ਇਸ ਦੁਨੀਆਂਦਾਰੀ 'ਤੇ ਰਿਸ਼ਤੇ ਨਾਤੇ ਬਹੁਤ ਹੁੰਦੇ ਆ ਅਤੇ ਰਿਸ਼ਤੇ ਨਾਤੇ ਜਿਵੇਂ ਜਿਵੇਂ ਆਪਾਂ ਵੱਡੇ ਹੁੰਦੇ ਹਾਂ, ਉਵੇਂ ਉਵੇਂ ਰਿਸ਼ਤੇ ਨਾਤੇ ਵੱਧਦੇ ਵੀ ਜਾਂਦੇ ਆ। ਪਰ ਇੱਕ ਰਿਸ਼ਤਾ ਐਵੇਂ ਦਾ ਹੁੰਦਾ ਜੋ ਕਿ ਜਨਮ ਲੈਣ ਤੋਂ ਐਂਡ ਤੱਕ ਆਪਣੇ ਨਾਲ ਨਿਭਦਾ, ਉਹਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ, ਭੁੱਲਣਾ ਨਹੀਂ ਚਾਹੀਦਾ। ਹੋਰ ਰਿਸ਼ਤੇ ਨਾਤੇ ਸਾਰੇ ਚੇਂਜ ਹੋ ਜਾਂਦੇ, ਬਦਲ ਜਾਂਦੇ ਆ, ਪਰ ਇੱਕ ਰਿਸ਼ਤਾ ਨਾਤਾ ਉਹ ਹੁੰਦਾ ਜਿਹਦਾ ਪਿਆਰ ਕਦੇ ਵੀ ਫਿੱਕਾ ਨਹੀਂ ਪੈਂਦਾ, ਹਮੇਸ਼ਾ ਜਿਵੇਂ ਪਹਿਲਾਂ ਹੁੰਦਾ ਗਾ ਉਵੇਂ ਹੀ ਰਹਿੰਦਾ। ਅਤੇ ਤਬਦੀਲੀ ਆਉਂਦੀ ਆ ਖੁਦ ਦੇ ਵਿੱਚ, ਉਹਨਾਂ ਦੇ ਪਿਆਰ ਦੇ ਵਿੱਚ ਕਦੇ ਤਬਦੀਲੀ ਨਹੀਂ ਆਉਂਦੀ। ਪਹਿਲਾਂ ਹੁੰਦਾ ਮਾਂ ਦਾ ਪਿਆਰ, ਦੂਜਾ ਪਿਓ ਦਾ। ਬੇਸ਼ੱਕ ਬੋਲਦੇ ਆ, ਕਰਦੇ ਆ, ਸਿਰਫ ਉਹ ਆਪਣੇ ਭਲੇ ਲਈ ਕਹਿੰਦੇ ਆ, ਉਹਨਾਂ ਦਾ ਗੁੱਸਾ ਨਹੀਂ ਕਰਨਾ ਚਾਹੀਦਾ ਕਦੇ ਵੀ। ਕਦੇ ਨਾ ਕਦੇ ਆਪਾਂ ਨੂੰ ਉਹ ਗੱਲਾਂ ਤੋਂ ਆਪਾਂ ਨੂੰ ਰਾਹ ਮਿਲ ਜਾਂਦਾ, ਕਿਉਂਕਿ ਇਹੀ ਪਿਆਰ ਹੁੰਦਾ ਗਾ ਜੋ ਕਿ ਕਿਸੇ ਨੂੰ ਸਿੱਧੇ ਰਸਤੇ ਪਾਇਆ ਜਾਵੇ, ਬੁਰੇ ਕੰਮਾਂ ਤੋਂ ਬਚਾਇਆ ਜਾਵੇ। ਅਤੇ ਹੋਰ ਕੋਈ ਵੀ ਐਸਾ ਇਨਸਾਨ ਨਹੀਂ ਹੁੰਦਾ ਗਾ ਜੋ ਕਿ ਆਪਾਂ ਨੂੰ ਦਿਲੋਂ ਇਹ ਚੀਜ਼ ਦੀ ਪ੍ਰੇਰਨਾ ਦਿੰਦਾ ਵੀ ਸਿੱਧੇ ਰਸਤੇ ਪਵੇ ਅਤੇ ਦਿਲੋਂ ਕੋਈ ਪਿਆਰ ਕਰੇ। ਨਹੀਂ, ਸਭ ਚੇਂਜ ਹੋ ਜਾਂਦੇ ਆ, ਪਰ ਇੱਕ ਮਾਂ ਪਿਓ ਹੀ ਹੁੰਦਾ ਗਾ ਜੋ ਚੇਂਜ ਨਹੀਂ ਹੁੰਦਾ, ਐਂਡ ਤੱਕ ਉਵੇਂ ਹੀ ਨਿਭਦਾ ਹੈ।